ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੇਪਾਲ ਸਿੰਘ ਬਰਾੜ, ਮਿਸਲ ਸਤਲੁਜ ਤੋਂ। ਆਪਾਂ ਅੱਜ ਇੱਥੇ ਪਾਣੀਆਂ ਦੇ ਬਾਰੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਇਹ ਬਹੁਤ ਹੀ ਅਹਿਮ ਮਸਲਾ ਹੈ ਪੰਜਾਬ ਬਾਰੇ। ਇਸ ਵਾਰ ਪੰਜਾਬ ਜਿਹੜਾ ਹੈਗਾ, ਉਹਦੇ ਵਿੱਚ ਕਈ ਪਿੰਡਾਂ ਦੇ ਵਿੱਚ ਪਾਣੀ ਸੁੱਕ ਗਿਆ। ਕਈ ਸਰਹੰਦ ਦੇ ਕਈ ਐਸੇ ਪਿੰਡ ਆ ਜਿਨ੍ਹਾਂ ਦੇ ਵਿੱਚ ਹੇਠਾਂ ਪਾਣੀ ਬਿਲਕੁਲ ਮੁੱਕ ਗਿਆ। ਇੱਥੇ ਪਰਚ ਡੈਮ ਦੇ ਵਿੱਚ ਵੀ ਉਹੋ ਜਿਹੀ ਸਥਿਤੀ ਬਣੀ ਹੋਈ ਆ ਤੇ ਇਹਨਾਂ ਸਾਰੀਆਂ ਕਾਰਨਾਂ ਨੂੰ ਵੇਖਦੇ ਹੋਏ ਆਪਾਂ ਇੱਕ ਅੱਜ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਮੁੱਦਕੀ ਮੋਰਚਾ ਫੇਜ਼ 2 ਦਾ ਆਰੰਭ ਕੀਤਾ ਹੈਗਾ। ਇਹ ਕਹਿ ਲਓ ਕਿ ਵੀ ਪਹਿਲਾ ਜਿਹੜਾ ਆਪਣਾ ਫੇਜ਼ ਸੀ, ਉਹਦੇ ਵਿੱਚ ਆਪਾਂ ਫਰੀਦਕੋਟ ਤੋਂ ਹਰੀਕੇ ਤੱਕ ਦੀ ਜਿਹੜੇ ਨਹਿਰ ਦਾ ਕੰਕਰੀਟੀਕਰਨ ਹੋ ਰਿਹਾ ਸੀ, ਉਹਨੂੰ ਰੋਕਿਆ ਸੀਗਾ, ਕਿਹਾ ਸੀ ਵੀ ਨਹੀਂ ਹੋਣਾ ਚਾਹੀਦਾ। ਸਰਕਾਰ ਨੇ ਚਲੋ ਆਪਣੀ ਬੇਨਤੀ ਪ੍ਰਵਾਨ ਕੀਤੀ, ਮੋਰਚਾ ਲੱਗਿਆ, ਉਸ ਤੋਂ ਬਾਅਦ ਉਹ ਮੰਗਾਂ ਮੰਨੀਆਂ ਗਈਆਂ ਤੇ ਅੱਜ ਆਪਾਂ ਜਿਹੜਾ ਹੈਗਾ ਉਹ ਅਗਲੇ ਫੇਜ਼ 'ਚ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਇਹ ਕਹਿੰਦੇ ਹਾਂ ਕਿ ਪੰਜਾਬ ਦੇ ਜਿਹੜਾ ਪੰਜਾਬ ਆ, ਇਹ ਆਪਾਂ ਮਤਾ ਪਾਈਏ ਕਿ ਜਿਹੜਾ ਪੰਜਾਬ ਦਾ ਦਰਿਆਈ ਪਾਣੀ ਆ, ਉਹਦਾ ਪੰਜਾਬ ਵਾਹਦ ਮਾਲਕ ਹੈਗਾ। ਇਹ ਮਤੇ ਪਾਉਣ ਦੀ ਇਹ ਗੱਲ ਆ ਕਿ ਇਦੂੰ ਅਗਾਂਹ ਜੇ ਮਤਾ ਪੈਂਦਾ ਹੈ ਵਿਧਾਨ ਸਭਾ ਦੇ ਵਿੱਚ, ਤਾਂ ਅਗਲਾ ਸੰਘਰਸ਼ ਲੜਨਾ ਸੌਖਾ ਹੈ। ਦੂਸਰਾ, ਆਪਾਂ ਨੂੰ ਇਹ ਪਤਾ ਲੱਗੂਗੀ ਵੀ ਸਰਕਾਰ ਦੀ ਨੀਅਤ ਤੇ ਨੀਤੀ ਦੋਵੇਂ ਇੱਕ ਢੁਕਵੇਂ, ਇੱਕ ਸਹੀ ਦਿਸ਼ਾ ਲੈ ਰਹੀਆਂ ਤੇ ਸਰਕਾਰ ਦੀ ਨੀਅਤ ਵੀ ਹੈ ਇਸ ਗੱਲ ਤੇ ਲੜਨ ਦੀ। ਦੂਜੇ ਦੋ ਮਸਲੇ ਉਹਦੇ ਨਾਲ ਹੋਰ ਆ। ਇੱਕ ਤਾਂ ਬੁੱਢਾ ਦਰਿਆ ਦਾ ਨਾਲੇ ਦਾ ਤੇ ਹੋਰ ਇਸੇ ਤਰ੍ਹਾਂ ਦੀ ਪ੍ਰਦੂਸ਼ਣ ਦਾ ਮਸਲਾ ਜਿਹੜਾ ਕਿ ਜਿਵੇਂ ਰੈਲ ਮਾਜਰੇ ਕੋਲੇ ਬਹੁਤ ਪ੍ਰਦੂਸ਼ਣ ਹੈਗੀ ਆ ਪਾਣੀਆਂ ਦੇ ਵਿੱਚ, ਜਿਹਦੇ ਕਰਕੇ ਕੈਂਸਰ ਆ। ਮੋਹਾਲੀ ਦੇ ਵਿੱਚ ਬਹੁਤ ਪ੍ਰਦੂਸ਼ਣ ਆ, ਹੋਰ ਕਈ ਥਾਵਾਂ ਤੇ ਸਨਅਤੀ ਪ੍ਰਦੂਸ਼ਣ ਹੈਗੀ ਆ ਪਾਣੀ ਦੀ। ਤਾਂ ਉਹਨਾਂ ਦੇ ਉੱਤੇ ਜਦੋਂ ਕਾਨੂੰਨ ਬਣੇ ਵੇ ਆ, ਸਾਰਾ ਕੁਝ ਹੈਗਾ, ਤਾਂ ਉਹਦੇ ਉੱਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਸੀਐਮ ਸਾਹਿਬ ਨੇ ਕੁਛ ਚਿਰ ਪਹਿਲਾਂ, ਜਦੋਂ ਸੀਚੇਵਾਲ ਸਾਹਿਬ ਰਾਜ ਸਭਾ ਦੇ ਮੈਂਬਰ ਹਲੇ ਨਿਯੁਕਤ ਨਹੀਂ ਹੋਏ ਸੀ, ਉਦੋਂ ਇਹ ਗੱਲ ਹੋਈ ਸੀਗੀ ਕਿ ਵੀ ਉਹ ਚਾਹੁੰਦੇ ਸੀਗੇ ਕਿ ਵੀ ਬੁੱਢੇ ਨਾਲੇ, ਨਾਲਾ, ਅੱਜ ਕੱਲ੍ਹ ਨਾਲਾ ਹੀ ਕਹਿਣ ਲੱਗ ਗਏ ਆਪਾਂ ਦਰਿਆ ਨੂੰ, ਨਾਲੇ ਦਾ ਜਿਹੜਾ ਪਾਣੀ ਹੈਗਾ ਉਹ ਓਨਾ ਹੀ ਸਾਫ਼ ਹੋਵੇ ਜਿਵੇਂ ਕਾਲੀ ਵੇਈਂ, ਉਹ ਵੇਈਂ ਨਦੀ ਦਾ ਪਾਣੀ ਹੈਗਾ। ਤਾਂ ਇਹ ਗੱਲਾਂ ਸਾਰੀਆਂ ਹੁਣ ਭੁਲਾ ਦਿੱਤੀਆਂ ਗਈਆਂ, ਵਿਸਾਰ ਦਿੱਤੀਆਂ ਗਈਆਂ। 2-2.5 ਸਾਲ ਹੋ ਗਏ, ਹੁਣ ਕੋਈ ਉਹਨਾਂ ਬਾਰੇ ਗੱਲਬਾਤ ਵੀ ਨਹੀਂ ਕਰਦੇ। ਤਾਂ ਆਪਾਂ ਨੂੰ ਉਹਦੇ ਬਾਰੇ ਇੱਕ ਵਾਈਟ ਪੇਪਰ ਚਾਹੀਦਾ ਕਿ ਵੀ ਅੱਜ ਦੀ ਸਟੇਟਸ ਕੀ ਆ, ਇਹਦੇ ਕਾਰਨ ਕੀ ਆ ਤੇ ਇਹਨਾਂ ਦੇ ਹੱਲ ਕੀ ਕਰ ਰਹੀ ਆ ਸਰਕਾਰ ਤੇ ਕਿਉਂ ਕਾਨੂੰਨ ਹੁੰਦੇ ਹੋਏ ਵੀ ਇਹ ਆਪਾਂ ਪ੍ਰਦੂਸ਼ਣ ਰੋਕ ਨਹੀਂ ਪਾ ਰਹੇ। ਤੀਸਰੀ ਜਿਹੜੀ ਮੇਨ ਮੁੱਖ ਗੱਲ ਮੰਗ ਰੱਖੀ ਆਪਾਂ, ਉਹ ਇਹ ਜਿੰਨਾ ਵੀ ਵਾਟਰ ਅਲਾਊਂਸ ਕੈਲਕੂਲੇਟ ਹੋ ਰਿਹਾ ਪੰਜਾਬ 'ਚ, ਉਹ 3.05 ਕਿਊਸਿਕ ਪਰ 1000 ਏਕੜ ਤੇ ਹੋ ਰਿਹਾ। ਇਹ ਸਫੀਸ਼ੀਐਂਟ ਨਹੀਂਗਾ, ਇਹ ਵਾਫਰ ਨਹੀਂਗਾ ਸਾਡੇ ਵਾਸਤੇ, ਕਿਉਂਕਿ ਜਿਹੜਾ ਹੁਣ ਮੌਜੂਦਾ ਫਸਲੀ ਚੱਕਰ ਆ, ਉਹਦੇ ਵਾਸਤੇ ਘੱਟੋ ਘੱਟ 7 ਕਿਊਸਿਕ ਪਾਣੀ ਸਾਨੂੰ ਸਾਲਾਨਾ ਚਾਹੀਦਾ ਜੇ ਅਸੀਂ ਜਿਹੜੀ ਆਪਦੀ ਜੋ ਪ੍ਰੈਜ਼ੈਂਟ ਖੇਤੀ ਆ, ਮੌਜੂਦਾ ਖੇਤੀ ਕਰ ਰਹੇ ਹਾਂ, ਉਹ ਖੇਤੀ ਅਸੀਂ ਕਾਮਯਾਬ ਰੱਖਣੀ ਹੈ ਤੇ ਹੇਠੋਂ ਪਾਣੀ ਕੱਢਣਾ ਬੰਦ ਕਰਨਾ। ਸੋ ਜਿਹੜਾ ਵੀ ਹੁਣ ਨਹਿਰਾਂ ਬਣਨ, ਜਿਹੜੇ ਵੀ ਅੱਗੇ ਖਾਲ ਬਣਨ, ਜਿਹੜੀਆਂ ਵੀ ਪਾਈਪਲਾਈਨਾਂ ਵਿਛਣ, ਉਹ ਇਹ 7 ਕਿਊਸਿਕ ਪਰ 1000 ਏਕੜ ਦੇ ਹਿਸਾਬ ਨਾਲ, ਪਰ 1000 ਏਕੜ ਦੇ ਹਿਸਾਬ ਨਾਲ 7 ਕਿਊਸਿਕ ਨੂੰ ਲੈ ਕੇ ਵਾਟਰ ਪਾਣੀ ਦਾ ਅਲਾਊਂਸ ਰੱਖਿਆ ਜਾਵੇ, ਕਿਉਂਕਿ ਜੇ ਆਪਾਂ ਉਹਦੇ ਭਾਂਡੇ ਹੀ ਛੋਟੇ ਰੱਖ ਲਾਂਗੇ, ਜੇ ਕੰਕਰੀਟੀਕਰਨ ਕਰਕੇ ਛੋਟੇ ਭਾਂਡੇ ਰੱਖ ਲਾਂਗੇ, ਤਾਂ ਕੱਲ੍ਹ ਨੂੰ ਜੇ ਆਪਾਂ ਸੰਘਰਸ਼ ਕਰਕੇ ਪਾਣੀ ਲੈ ਵੀ ਲੈਂਦੇ ਹਾਂ ਤਾਂ ਆਪਾਂ ਕੀ ਦੇਣ ਵਾਸਤੇ ਦੁਬਾਰਾ ਤੋੜ ਭੰਨ ਕਰਾਂਗੇ? ਤੇ ਦੂਜੀ ਗੱਲ ਹੈ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਕੀਤਾ ਜਾਵੇ। ਇਹ ਸਾਡੀ ਗੁਜ਼ਾਰਿਸ਼ ਹੈ ਸੀਐਮ ਸਾਹਿਬ ਨੂੰ, ਪੰਜਾਬ ਸਰਕਾਰ ਨੂੰ ਕਿ ਆਹ ਤਿੰਨੇ ਮੁੱਦਿਆਂ ਤੇ ਅੱਗੇ ਗੌਰ ਕਰੇ ਤੇ ਇਹਨਾਂ ਤਿੰਨਾਂ ਦੀ ਉਹ ਵਾਜਬ ਐਕਸ਼ਨ ਲਵੇ। ਤੇ ਅਸੀਂ ਇਹਦੇ ਬਾਰੇ ਲੋਕਾਂ 'ਚ ਵੀ ਅਵੇਅਰਨੈਸ ਉਠਾਵਾਂਗੇ ਤੇ ਸਾਨੂੰ ਪੂਰੀ ਆਸ ਹੈ ਕਿ ਅਗਲੇ 3 ਮਹੀਨਿਆਂ ਦੇ ਵਿੱਚ ਇਹਦੇ ਉੱਤੇ ਕੋਈ ਨਾ ਕੋਈ ਐਕਸ਼ਨ ਹੋ ਜਾਊਗਾ। ਤੇ ਬਾਕੀ ਪੰਜਾਬੀ ਸੰਘਰਸ਼ ਕਰਦੇ ਹੀ ਆਏ ਆ, ਜੇ ਨਹੀਂ ਸਰਕਾਰਾਂ ਸੁਣਦੀਆਂ ਉਸ ਗੱਲ ਦੀ ਤਾਂ ਫਿਰ ਕੋਈ ਨਾ ਕੋਈ ਇਹਦੇ ਵਾਸਤੇ ਸੰਘਰਸ਼ ਉਲੀਕਿਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਰ, ਇੱਕ ਤੁਸੀਂ ਆਪਣੇ ਪ੍ਰੈਸ ਨੋਟ 'ਚ ਵੀ ਇੱਕ ਬੜੀ ਅਹਿਮ ਗੱਲ ਲਿਖੀ ਹੈ। ਇਹ ਤਾਂ ਚਲੋ ਐਗਰੀਕਲਚਰ ਨਾਲ ਸੰਬੰਧਿਤ ਹੈ ਵੀ ਵਾਟਰ ਦੀ ਤੁਹਾਡੀ ਕਿੰਨੀ ਰਿਕੁਆਇਰਮੈਂਟ ਹੈ, ਡਬਲ ਹੋ ਚੁੱਕੀ ਹੈ ਜਿਹੜੀ ਤੁਸੀਂ ਹੁਣੇ ਕਿਹਾ, ਉਹਦੇ ਮੁਤਾਬਕ ਜਿਹੜਾ ਤੁਹਾਨੂੰ ਚਾਹੀਦਾ ਹੈ ਪਾਣੀ। ਜਿਹੜੀ ਮੇਨ ਗੱਲ ਤੁਸੀਂ ਲਿਖੀ ਹੈ ਕਿ ਜਿਹੜਾ ਪਾਣੀ ਪੀਣ ਵਾਲਾ ਹੈ, ਉਹ ਮੈਕਸੀਮਮ ਜਿਹੜੀ ਲੋਕਾਂ ਦੀ ਨੀਡ ਹੈ ਉਹ ਕੈਟਰ ਕੀਤੀ ਜਾ ਰਹੀ ਹੈ ਥਰੂ ਬੋਰਵੈਲਸ, ਜਿਹਦੇ ਵਿੱਚ ਤੁਸੀਂ ਇਹ ਮੈਂਸ਼ਨ ਕੀਤਾ ਹੋਇਆ ਸਪੈਸੀਫਿਕਲੀ ਕਿ ਉਹ ਬੋਰਵੈਲ ਦਾ ਪਾਣੀ, ਇਹਦੀ ਕੋਈ ਸ਼ੋਰਿਟੀ ਨਹੀਂ ਕਿ ਉਹਦੇ ਵਿੱਚ ਕੋਈ ਕੈਂਸਰਸ ਕੰਟੈਂਟਸ ਹੈ ਜਾਂ ਕੈਮੀਕਲ ਹੈ, ਕੀ ਚੀਜ਼ ਹੈ, ਕੁਛ ਉਹਨਾਂ ਨੂੰ ਕੁਛ ਨਹੀਂ ਪਤਾ, ਸਿੱਧਾ ਹੀ ਬੋਰ ਕਰਕੇ ਤੇ ਪਾਣੀ ਪੀਤਾ ਜਾ ਰਿਹਾ। ਇਹਦੇ ਬਾਰੇ ਤੁਹਾਡੇ ਕੀ ਸੁਝਾਅ ਨੇ ਸਰਕਾਰ ਨੂੰ?
ਇਹਦੇ ਬਾਰੇ ਆਏ ਆ ਜੀ ਕਿ ਵੇਖੋ, ਜਿਹੜਾ ਡੀਪ ਬੋਰਵੈਲਸ ਨਾਲ ਆਪਾਂ ਪਾਣੀ ਦੇ ਰਹੇ ਹਾਂ, ਪੀਣ ਦਾ ਪਾਣੀ ਕਰ ਰਹੇ ਹਾਂ, ਹਾਲਾਂਕਿ ਪਾਣੀ ਨਹਿਰੀ ਪਾਣੀ ਮਿਲਣਾ ਚਾਹੀਦਾ ਪੀਣ ਵਾਸਤੇ ਲੋਕਾਂ ਨੂੰ। ਜਿਵੇਂ ਚੰਡੀਗੜ੍ਹ ਦੇ ਵਿੱਚ ਸਾਰੇ ਸੈਕਟਰਾਂ ਦੇ ਵਿੱਚ ਨਹਿਰੀ ਪਾਣੀ ਦਿੱਤਾ ਜਾਂਦਾ, ਉਸੇ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਆਬਾਦੀ ਸ਼ਹਿਰਾਂ ਨੂੰ ਵੀ ਨਹਿਰੀ ਪਾਣੀ ਮਿਲਣਾ ਚਾਹੀਦਾ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਨੂੰ ਜਿੱਥੇ ਸਰਕਾਰੀ ਸਪਲਾਈ ਦਿੱਤੀ ਜਾਂਦੀ ਹੈ ਜਾਂ ਪ੍ਰਾਈਵੇਟ ਕਾਲਜ ਦੀ ਸਪਲਾਈ ਹੈਗੀ ਆ, ਉਹ ਸਾਰੀ ਡੀਪ ਬੋਰਵੈਲ ਦੇ ਰਾਹੀਂ ਦਿੱਤੀ ਜਾ ਰਹੀ ਆ। ਉੱਥੇ ਪਤਾ ਨਹੀਂ ਨੀਚੇ ਸਾਲਟ ਕਿੰਜ ਹੈ। ਜਿਵੇਂ ਹੁਣ ਫਤਿਹਗੜ੍ਹ ਸਾਹਿਬ ਦੇ ਹੇਠਾਂ ਜਿਹੜਾ ਸਾਲਟ ਹੈਗਾ ਡੀਪ, ਉਹ ਥਰਡ ਐਕੁਇਫਰ 'ਤੇ ਆ ਕੇ ਉਹ ਯੂਰੇਨੀਅਮ ਦੀ ਉਹਦੇ ਵਿੱਚ ਬਹੁਤਾਤ ਮਿਲਦੀ ਆ। ਸੋ ਜਦੋਂ ਆਏ ਹੈਵੀ ਮੈਟਲਸ ਨੀਚੇ ਜ਼ਿਆਦਾ ਮਿਲਣ ਲੱਗ ਜਾਂਦੇ ਆ ਥਰਡ ਲੇਅਰ ਦੇ ਉੱਤੇ, ਥਰਡ ਐਕੁਇਫਰ 'ਤੇ 800 900 ਮੀਟਰ, 500 ਮੀਟਰ, ਉਹ ਸੌਰੀ 800 900 ਫੁੱਟ ਜਾਂ 500 ਫੁੱਟ 'ਤੇ ਜਾ ਕੇ, ਤਾਂ ਉਹਦਾ ਜਿਹੜਾ ਉਹ ਜਦੋਂ ਆਪਾਂ ਕੰਜ਼ਿਊਮ ਕਰਦੇ ਹਾਂ, ਜਦੋਂ ਆਪਾਂ ਉਹਨੂੰ ਪੀਂਦੇ ਹਾਂ ਉਸ ਪਾਣੀ ਨੂੰ, ਤਾਂ ਹੈਵੀ ਮੈਟਲ ਉਹਦੇ ਵਿੱਚ ਸਾਡੇ ਬਾਡੀ 'ਚ ਆ ਜਾਂਦਾ, ਸਾਡੇ ਜਿਸਮ 'ਚ ਆ ਜਾਂਦਾ। ਜੇ ਸਬਜ਼ੀਆਂ ਦੇ ਵਿੱਚ ਪਾਉਂਦੇ ਤਾਂ ਸਬਜ਼ੀ 'ਚ ਉਹ ਆ ਜਾਊਗਾ ਅਤੇ ਆਪਣੇ ਫੂਡ ਚੇਨ 'ਚ ਆ ਜਾਂਦਾ। ਇਹ ਆਪਾਂ ਨੂੰ ਨਾਲੇ ਪਤਾ ਹੈ ਕਿ ਹੈਵੀ ਮੈਟਲ ਜਿਹੜਾ ਹੈ ਕੈਂਸਰ ਕਾਜ਼ਿੰਗ ਆ। ਪੰਜਾਬ ਇਸ ਟਾਈਮ ਕੈਂਸਰ ਦੀ ਇੱਕ ਮਾਰ ਥੱਲੇ ਹੈਗਾ, ਬਹੁਤ ਜ਼ਿਆਦਾ ਚੱਲ ਰਿਹਾ। ਹੋਰ ਬਿਮਾਰੀਆਂ ਤਾਂ ਬਹੁਤ ਘੱਟ ਹੈ, ਕੈਂਸਰ ਤਕਰੀਬਨ ਚੌਥੇ ਪੰਜਵੇਂ ਬੰਦੇ ਨੂੰ ਕੈਂਸਰ ਦੀ ਸ਼ਿਕਾਇਤ ਹੋਈ ਵੀ ਆ। ਅਤੇ ਇਹਦਾ ਮੁੱਖ ਕਾਰਨ ਇਹ ਜਾਂ ਪਾਣੀ, ਇਹ ਜਾਂ ਮਾਹੌਲ, ਇਹ ਜਾਂ ਜਿਹੜਾ ਸਾਰਾ ਜਿਹੜਾ ਵਾਤਾਵਰਨ ਆ, ਉਹ ਉਹਦਾ ਇੱਕ ਮੁੱਖ ਕਾਰਨ ਹੈ।
ਤੇ ਇਹਦਾ ਸੋਲੂਸ਼ਨ ਤੁਹਾਡੇ ਮੁਤਾਬਿਕ ਨਹਿਰੀ ਪਾਣੀ ਮਿਲਣਾ ਚਾਹੀਦਾ। Is it possible ਜੋ ਪ੍ਰੈਜ਼ੈਂਟ ਸਟਰਕਚਰ ਸਾਡਾ ਹੈਗਾ?
ਨਹਿਰੀ ਪਾਣੀ ਮਿਲ ਸਕਦਾ ਜੀ। ਨਹਿਰੀ ਪਾਣੀ ਵੇਖੋ, ਪਲਾਨਸ ਬਣੀਆਂ ਵੀ ਹੈ ਮੋਹਾਲੀ ਵਾਸਤੇ, ਤਕਰੀਬਨ ਪੁਰਾਣੇ ਸਾਰੇ ਹੁਣ ਫੇਜ਼ਸ ਨੂੰ ਮਿਲਣ ਲੱਗ ਗਿਆ ਹੌਲੀ ਹੌਲੀ। ਅੱਗੇ ਵੀ ਪਾਈਪਲਾਈਨ ਪਾਉਣੀ ਆ, ਉਦੋਂ ਦਸ਼ਮੇਸ਼ ਕਨਾਲ ਦੀ ਪਲਾਨ ਮਿਲੀ ਸੀ। ਜੇ ਖਾਨਪੁਰ ਚੋਂ ਪਾਣੀ ਕੱਢ ਕੇ ਤੁਸੀਂ ਚੰਡੀਗੜ੍ਹ ਨੂੰ ਦੇ ਸਕਦੇ ਹੋ ਨਹਿਰੀ, ਤਾਂ ਰਾਹ 'ਚ ਮੋਹਾਲੀ ਪੈਂਦਾ, ਮੋਹਾਲੀ ਨੂੰ ਵੀ ਦਿੱਤਾ ਜਾ ਸਕਦਾ, ਪਿੱਛੇ ਖਰੜ ਨੂੰ ਦਿੱਤਾ। ਪਰ ਇਹ ਕੰਮ ਬਹੁਤ ਤੇਜ਼ੀ ਨਾਲ ਕਰਨ ਵਾਲਾ ਕਿ ਕਿਉਂ ਲੋਕ ਜੇ 10-10 20-20 ਸਾਲ ਆਪਾਂ ਲਾ ਦਾਂਗੇ ਤਾਂ ਆਪਾਂ ਪੂਰੀ ਇੱਕ ਜਿਹੜੀ ਪੀੜ੍ਹੀ ਆ ਉਹਨੂੰ ਤਬਾਹ ਕਰ ਦਾਂਗੇ।
ਕਿਉਂਕਿ ਇਹ ਹੈਲਥ ਨਾਲ ਰਿਲੇਟਡ ਇਸ਼ੂ ਹੈ।
ਹੈਲਥ ਨਾਲ ਰਿਲੇਟਡ ਇਸ਼ੂ ਹੈ ਸਾਰੇ।
ਕੈਂਸਰ।
ਵੱਡੀ ਗੱਲ ਇਹ ਆ, ਉਹਦੇ ਨਾਲ ਕਈ ਇਸ਼ੂਜ਼ ਹੁੰਦੇ ਜਦੋਂ ਹੈਵੀ ਮੈਟਲ ਆਉਂਦਾ ਹੈ।
ਜਿਵੇਂ ਤੁਸੀਂ ਹੁਣ ਫਤਿਹਗੜ੍ਹ ਸਾਹਿਬ ਯੂਰੇਨੀਅਮ ਦੀ ਗੱਲ ਕੀਤੀ ਹੈ, ਉਹ ਤਾਂ ਸਿੱਧੇ ਨਿਊਕਲੀਅਰ ਨਾਲ ਰਿਲੇਟਡ ਹੈ।
ਬਿਲਕੁਲ, ਉਹਦੇ ਨਾਲ ਪਾਰਕਿੰਸਨ, ਅਲਜ਼ਾਈਮਰ, ਆਪਣੇ ਆਮ ਪੇਸ਼ੈਂਟ ਅੱਜ ਕੱਲ੍ਹ ਦੇਖੋ ਪਾਰਕਿੰਸਨਸ ਦੇ ਹੋ ਗਏ, ਅਲਜ਼ਾਈਮਰ ਦੇ ਹੋ ਗਏ, ਇਸੇ ਕਰਕੇ ਕੋਈ ਪਾਣੀ ਦੇ ਵਿੱਚ ਹੈਵੀ ਮੈਟਲ ਆ।
ਨਿਊਕਲੀਅਰ ਬੰਬ ਵਿੱਚ ਯੂਜ਼ ਹੁੰਦਾ।
ਹਾਲਾਂਕਿ ਅੱਛਾ, ਫਿਰ ਫਾਜ਼ਿਲਕਾ ਵਾਲੀ ਸਾਈਡ ਤੇ ਹੈ ਨਾ, ਕਈ ਮਤਲਬ ਪਿੰਡਾਂ ਦੇ ਪਿੰਡ ਆ, ਮਾਨ ਸਾਹਿਬ ਨੇ ਖੁਦ ਉਹ ਪਿੰਡ ਵੇਖੇ ਵੇ ਹੈਗੇ, ਉੱਥੇ ਜਾ ਕੇ ਆਏ ਆ। ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਬੱਚੇ ਆ ਉਹ ਅਪਾਹਜ ਪੈਦਾ ਹੋ ਰਹੇ ਆ। ਸੋ ਇਹ ਜਿਹੜੀ ਕੰਡੀਸ਼ਨ ਆ, ਇਹਦੇ ਵੱਲ ਧਿਆਨ ਦੇਣ ਤੇ ਨਹਿਰੀ ਪਾਣੀ ਦੀ ਅਵੇਲੇਬਿਲਟੀ।
ਧੰਨਵਾਦ।